ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 25 ਕੁੰਡੇ ਪਾਏ ਆ ਜੀ, 10-10 ਕੁੰਡਿਆਂ ਦਾ ਡਿਜ਼ਾਈਨ ਆ। ਤੇ ਆਪਾਂ 10-10 ਕੁੰਡੇ ਪਾ ਕੇ ਤੇ ਇੱਕ ਸਾਈਡ ਤੇ ਆਪਾਂ 4 ਕੁੰਡੇ ਵੱਧ ਪਾਏ ਆ ਜੀ। ਦੇਖੋ ਗਿਣੋ, 2, 4, 6, 8, 10, 2, 4, 6, 8, 10। ਹਾਂਜੀ, ਇੱਕ ਆਹ ਵਾਲਾ 5 ਕੁੰਡੇ ਵੱਧ ਹੈ ਜੀ ਇਹਦੇ ਸਣੇ। ਤੇ ਇਸ ਤਰ੍ਹਾਂ ਕਰਕੇ ਆਪਾਂ ਕੁੰਡੇ ਪਾਉਣੇ ਆ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਆਹ ਸਿਲਾਈ ਇੱਕ ਉਲਟੀ ਬਣਾ ਲਈ ਸਿੱਧੇ ਪਾਸੇ, ਉਲਟੇ ਪਾਸੇ ਆਪਾਂ ਸਿੱਧੀ ਬਣਾ ਲਈ ਸੀਗੀ। ਇੱਕ ਕੁੰਡਾ ਆਪਾਂ ਤਾਰਿਆ, ਹੁਣ ਆਪਾਂ ਇੱਥੇ ਬਣਾਵਾਂਗੇ ਜੀ 3 ਕੁੰਡੇ ਆਪਾਂ ਉਲਟੇ ਬਣਾਵਾਂਗੇ ਸਿੱਧੇ ਪਾਸੇ। ਅੱਗੇ ਆਪਾਂ 7 ਕੁੰਡੇ ਸਿੱਧੇ ਬਣਾਵਾਂਗੇ ਜੀ। 2 ਹੋ ਗਏ, 3, 4, 5, 6, 7। ਆਪਣੇ 10 ਕੁੰਡੇ ਹੋ ਗਏ ਜੀ। 2, 4, 6, 8, 10। ਧਾਗਾ ਆਪਣੇ ਵੱਲ ਕਰਾਂਗੇ, 3 ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਫਿਰ 7 ਕੁੰਡੇ ਸਿੱਧੇ ਬਣਾਵਾਂਗੇ ਜੀ। 2, 3, 4, 5, 6, 7। ਲਾਸਟ ਤੇ ਵੀ ਆਪਣੇ ਕੋਲੇ 3 ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾ ਲਾਂਗੇ ਜੀ। ਆਪਣੀ ਇੱਕ ਸਿਲਾਈ ਬਣ ਗਈ ਹੈ ਜੀ। ਇਹ ਉਲਟੀ ਸਿਲਾਈ ਦੇਖੋ ਜੀ, ਆਪਾਂ ਕੁਛ ਵੀ ਨਹੀਂ ਕਰਨਾ ਇਹਦੇ 'ਚ, ਇਹ ਪੂਰੀ ਉਲਟੀ ਬਣੂਗੀ। ਜੋ ਵੀ ਕੁੰਡੇ ਆਪਣੇ ਹੈਗੇ ਆ ਉੱਧਰੋਂ ਆਪਾਂ ਉਲਟੇ ਬਣਾਏ ਸੀ, ਉਹ ਵੀ ਇੱਧਰੋਂ ਪੂਰੇ ਉਲਟੇ ਬਣਨਗੇ। ਸੋ ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ।
ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਸਿੱਧੇ ਪਾਸੇ ਆਪਾਂ ਇਹ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇੱਥੇ ਬਣਾਵਾਂਗੇ ਜੀ ਆਪਾਂ ਹੁਣ ਦੋ ਕੁੰਡੇ ਸਿੱਧੇ। ਜਿਹੜੇ ਆਪਣੇ 7 ਕੁੰਡੇ ਹੈਗੇ ਆ, ਉਹਨਾਂ 'ਚ ਆਪਾਂ ਦੋ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੇ ਵੱਲ ਕਰਾਂਗੇ। ਤਿੰਨ ਕੁੰਡੇ ਇਕੱਠੇ ਆਪਾਂ ਇਸ ਤਰ੍ਹਾਂ ਤਿੰਨਾਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਹੁਣ ਆਪਣੇ ਕੋਲੇ ਰਹਿ ਗਏ ਜੀ 5 ਕੁੰਡੇ ਇਹ। ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾ ਲਾਂਗੇ, ਦੋ ਕੁੰਡੇ ਸਿੱਧੇ। ਅੱਗੇ ਫਿਰ ਆਪਾਂ ਤਿੰਨ ਕੁੰਡੇ ਲਾਵਾਂਗੇ। ਜਿਹੜੇ ਆਪਣੇ 7 ਕੁੰਡੇ ਸਿੱਧੇ ਸੀ ਉਹਨਾਂ 'ਚੋਂ ਤਿੰਨਾਂ ਦਾ ਇੱਕ ਕਰ ਦਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਉਲਟੀ ਸਾਈਡ ਆ ਗਏ, ਤਿੰਨ ਕੁੰਡੇ ਉਲਟੇ ਬਣਾਏ, ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬਣਾ ਕੇ ਹੁਣ ਆਪਾਂ ਇੱਥੋਂ ਆਹ ਨੀਚੇ ਤੋਂ ਇਸ ਤਰ੍ਹਾਂ ਆਹ ਕੁੰਡਾ ਚੱਕ ਲੈਣਾ, ਆਹ ਵਾਲਾ ਇੱਕ ਕੁੰਡਾ ਸਿੱਧਾ ਬਣਾ ਲੈਣਾ ਆਪਾਂ। ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਬਾਕੀ ਦੇ ਕੁੰਡੇ ਆਪਾਂ ਫਿਰ ਉਲਟੇ ਬਣਾ ਲਵਾਂਗੇ। ਇੱਧਰੋਂ ਵੀ ਆਪਣੇ ਆਹ ਦੋ ਕੁੰਡੇ ਸਿੱਧੇ ਆ, ਆਹ ਕੁੰਡਾ ਬਣਾ ਲਵਾਂਗੇ। ਇਹਦੇ ਨਾਲੋਂ ਕਰਕੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਚੱਕਾਂਗੇ, ਇਹਦਾ ਇੱਕ ਕੁੰਡਾ ਬਣਾ ਲਵਾਂਗੇ। ਇੱਕ ਕੁੰਡਾ ਫਿਰ ਸਿੱਧਾ, ਸੌਰੀ ਉਲਟਾ, ਬਾਕੀ ਦੇ ਸਾਰੇ ਕੁੰਡੇ ਉਲਟੇ। ਬਸ ਆਪਾਂ ਧਿਆਨ ਰੱਖਣਾ ਆਪਣਾ ਇੱਕ ਕੁੰਡਾ ਇੱਧਰੋਂ, ਜਿਹੜੇ ਆਪਾਂ 7 ਕੁੰਡੇ ਉਹਨਾਂ 'ਚ ਇੱਕ ਕੁੰਡਾ ਆਪਾਂ ਪਹਿਲਾਂ ਬਣਾ ਲੈਣਾ, ਫਿਰ ਉਹ ਤੋਂ ਅਗਲੇ ਪਾਸੇ ਆਪਾਂ ਇੱਕ ਕੁੰਡਾ ਨੀਚੋਂ ਚੱਕ ਕੇ ਇਸ ਤਰ੍ਹਾਂ ਬਣਾ ਲੈਣਾ ਉਲਟਾ। ਫਿਰ 1, 2, 3 ਕੁੰਡੇ ਆਪਾਂ ਫਿਰ ਬਣਾ ਲਏ। ਇੱਥੇ ਆਪਾਂ ਫਿਰ ਆਹ ਵਾਲਾ ਕੁੰਡਾ ਚੱਕ ਲੈਣਾ। ਇਹ ਆਪਣੇ ਕੋਲੇ 7 ਕੁੰਡੇ ਪੂਰੇ ਹੋ ਗਏ ਜੀ ਇੱਥੇ, 2, 4, 6 ਤੇ ਇੱਕ ਆਹ ਵਾਲਾ ਕੁੰਡਾ। ਆਪਾਂ ਸਿੱਧੇ ਪਾਸੇ ਗਿਣਾਂਗੇ, ਦੇਖਾਂਗੇ ਨਾ, ਉਦੋਂ ਆਪਣਾ ਪੂਰੇ ਹੋ ਜਾਣਗੇ ਕੁੰਡੇ।
ਸਿੱਧੇ ਪਾਸੇ ਆ ਗਏ ਆਪਾਂ, ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਉਲਟੇ। ਇੱਥੇ ਆਪਾਂ ਬਣਾਵਾਂਗੇ ਜੀ ਹੁਣ ਦੋ ਕੁੰਡੇ ਸਿੱਧੇ। ਸਿੱਧੇ ਪਾਸੇ ਆਪਾਂ ਫਿਰ ਦੋ ਕੁੰਡੇ ਬਣਾ ਲਏ ਆ ਸਿੱਧੇ। ਇੱਧਰ ਵੀ ਆਪਣੇ ਕੋਲੇ ਦੋ ਕੁੰਡੇ, ਇੱਧਰ ਵੀ ਦੋ ਕੁੰਡੇ ਆ, ਦੇਖੋ ਵਿਚਾਲੇ ਫਿਰ ਆਪਣੇ ਤਿੰਨ ਕੁੰਡੇ ਹੋ ਗਏ। ਇਹ ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ, ਇਹਨਾਂ ਦਾ ਆਪਾਂ ਫਿਰ ਇਸ ਤਰ੍ਹਾਂ ਤਿੰਨਾਂ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਧਾਗਾ ਆਪਣੇ ਵੱਲ ਹੀ ਰੱਖਾਂਗੇ ਤਾਂ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਧਾਗਾ ਪਿੱਛੇ ਰੱਖਾਂਗੇ, ਆਹ ਵਾਲੇ ਤਿੰਨ ਕੁੰਡੇ ਇਹਨਾਂ ਦਾ ਇੱਕ ਕੁੰਡਾ ਬਣਾ ਲਾਂਗੇ। ਸਿੱਧੇ ਪਾਸੇ ਉਲਟਾ ਬਣਾ ਲਵਾਂਗੇ, ਫਿਰ ਧਾਗਾ ਆਪਣੇ ਵੱਲ ਰੱਖਾਂਗੇ ਤਾਂ ਇਸ ਤਰ੍ਹਾਂ ਕਰਕੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਤਿੰਨ ਕੁੰਡੇ ਉਲਟੇ। ਇੱਥੇ ਆਪਾਂ ਉਲਟੀ ਸਿਲਾਈ ਆ ਪੂਰੀ ਉਲਟੀ ਬਣਾਵਾਂਗੇ। ਆ ਦੇਖੋ ਜੀ, ਆਹ ਹੁਣ ਆਪਣਾ ਕੁੰਡਾ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ, ਆਹ ਵੀ ਬਣਾ ਲਵਾਂਗੇ ਇਸ ਤਰ੍ਹਾਂ। ਇੱਕ ਡਿਜ਼ਾਈਨ ਆਪਣਾ ਬਣ ਗਿਆ ਜੀ ਇਹ। ਤੇ ਅੱਗੇ ਆਪਾਂ ਹੁਣ ਇਹਦੇ ਵਿੱਚ ਦੋ ਸਲਾਈਆਂ ਸਿੱਧੀਆਂ ਉਲਟੇ ਸਿੱਧੇ ਬਣਾਵਾਂਗੇ ਗੈਪ ਵਾਸਤੇ, ਬਣਾ ਕੇ ਫਿਰ ਆਪਾਂ ਮਿਲਦੇ ਹਾਂ ਜੀ। ਲਓ ਜੀ, ਆਪਾਂ ਦੋ ਸਲਾਈਆਂ ਗੈਪ ਦੀਆਂ ਬਣਾ ਲਈਆਂ ਵਿੱਚ, ਤੇ ਹੁਣ ਆਪਾਂ ਸੇਮ ਇਹੀ ਡਿਜ਼ਾਈਨ ਫੇਰ ਉੱਪਰ ਇਸ ਤਰ੍ਹਾਂ ਹੀ ਫੇਰ ਸਟਾਰਟ ਕਰ ਲੈਣਾ ਤੇ ਆਪਾਂ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਜੀ। ਦੇਖੋ ਕਿੰਨਾ ਸੋਹਣਾ ਲੱਗਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਇਹ ਚਿੱਟੇ 'ਚ ਥੋੜ੍ਹਾ ਜਿਹਾ ਘੱਟ ਦਿਖਦਾ ਜੀ।
ਇਸ ਤਰ੍ਹਾਂ ਵੀਡੀਓ 'ਚ ਘੱਟ ਪਤਾ ਲੱਗਦਾ, ਵੈਸੇ ਸੋਹਣਾ ਬਹੁਤ ਲੱਗਦਾ। ਅੱਜ ਕੁਛ ਮੇਰਾ ਨਾ ਗਲਾ ਖਰਾਬ ਹੋਇਆ ਪਿਆ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੇ ਨਾਲੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਜੋ ਮੈਂ ਵੀਡੀਓ ਪਾਵਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।